ਵਿਜੇ ਦਸ਼ਮੀ ਦੇ ਤਿਉਹਾਰ ਨੂੰ ਧੂਮਧਾਮ ਨੂੰ ਮਨਾਉਣ ਨੂੰ ਲੈ ਕੇ ਨੰਗਲ ਦੇ ਪ੍ਰਸਿੱਧ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਪੁਤਲੇ ਬਣਾਏ ਜਾ ਰਹੇ ਨੇ। ਇਹਨਾਂ ਪੁਤਲਿਆਂ ਨੂੰ ਤਿਆਰ ਕਰਨ ਲਈ ਉੱਤਰ ਪ੍ਰਦੇਸ਼ ਤੋਂ ਵਿਸ਼ੇਸ਼ ਕਾਰੀਗਰ ਇਸ ਵਕਤ ਪੁਤਲੇ ਬਣਾਉਣ ਦਾ ਕੰਮ ਕਰ ਰਹੇ ਨੇ। ਸੋ ਗੱਲਬਾਤ ਕਰ ਲਾਂਗੇ। ਸਾਡੇ ਨਾਲ ਗੱਲਬਾਤ ਕਰਨ ਲਈ ਮੁਹੰਮਦ ਜਾਵੇਦ, ਜੋ ਕਿ ਇੱਥੇ ਮੌਜੂਦ ਨੇ, ਪੁਤਲੇ ਬਣਾਉਂਦੇ ਨੇ। ਇਹਨਾਂ ਪੁਤਲਿਆਂ ਦੇ ਉੱਪਰ ਕਿੰਨਾ ਖਰਚਾ ਆਂਦਾ ਹੈ, ਕਿੰਨੇ ਤਰ੍ਹਾਂ ਦੇ ਪੁਤਲੇ ਬਣ ਕੇ ਤਿਆਰ ਹੋ ਰਹੇ ਨੇ, ਸੋ ਗੱਲਬਾਤ ਕਰ ਲਾਂਗੇ। जावेद साहब, कितने वर्षों से ये पुतले बनाने का कार्य कर रहे हैं?
सर, ये उन्नीस सौ चालीस से हमारे दादा जो थे वो करते जा रहे हैं इस काम को और उस काम को हम संभाल रहे हैं।
जी, तो इन पुतलों की लंबाई कितनी है और कितना खर्चा आ जाता है?
सर, पुतलों की लंबाई जो है वो चालीस फुट रावण है, पैंतीस फुट है मेघनाथ, तीस फुट है कुंभकर्ण।
तो हर बार पुतले बनाते हैं, इस बार क्या विशेष है?
इस बार हमने कुंभकर्ण को बिल्कुल चेंज बनाया है।
जी।
इसका कलर भी अलग है। पहले तीनों का एक सा कलर होता था, इस बार हमने कुंभकर्ण का अलग कलर करा है।
ये पुतले आप नंगल में ही बनाते हैं कि किसी और सूबे में भी जाकर, राज्य में जाकर आप वो काम करते हैं?
जी जी हम मेरे जो परिवार के लोग हैं वो कुछ देहरादून भी बनाते हैं।
तो मोहम्मद जी, ये भी जानना चाहेंगे कि आ, आप मुस्लिम जाति से बिलोंग करते हैं और सेवा आप कर रहे हैं सनातन की, तो क्या संदेश देना चाहते हैं जो लोग भेदभाव जाति को लेकर करते हैं?
सर, मैं तो यही बोलूँगा, मेरा यही संदेश होगा कि जो प्यार मोहब्बत से जो प्यार मोहब्बत में है मजा, वो किसी चीज में नहीं। ये भेदभाव का ये ये सब पॉलिटिशियन का काम होता है। जो सच्चा सनातनी होता है वो कभी इन चीज चक्करों में नहीं पड़ता, वो भाईचारे से प्यार मोहब्बत से ही रहता है।
ਸਾਡੇ ਨਾਲ ਸ੍ਰੀ ਸਨਾਤਨ ਧਰਮ ਸਭਾ ਦੇ ਸੈਕਟਰੀ ਸੁਧੀਰ ਸ਼ਰਮਾ ਜੀ ਵੀ ਨੇ। ਗੱਲਬਾਤ ਕਰਾਂਗੇ ਉਹਨਾਂ ਨਾਲ ਕਿ ਵਿਜੇ ਦਸ਼ਮੀ ਦੇ ਤਿਉਹਾਰ ਨੂੰ ਲੈ ਕੇ ਕਿਹੋ ਜਿਹੇ ਪ੍ਰਬੰਧ ਕੀਤੇ ਜਾ ਰਹੇ ਨੇ। ਸੋ ਵਿਜੇ ਦਸ਼ਮੀ ਦੇ ਪਾਵਨ ਪਵਿੱਤਰ ਤਿਉਹਾਰ ਤੇ ਤੁਸੀਂ ਕਿਹੋ ਜਿਹੇ ਪ੍ਰਬੰਧ ਕੀਤੇ ਆ ਔਰ ਕਿਹੋ ਜਿਹਾ ਸੁਨੇਹਾ ਤੁਸੀਂ ਦੇਣਾ ਚਾਹੁੰਦੇ ਹੋ?
ਜਿਨ੍ਹਾਂ ਨੇ ਸ੍ਰੀ ਸਨਾਤਨ ਧਰਮ ਸਭਾ ਵੱਲੋਂ ਜੋ ਵੀ ਆਯੋਜਨ ਕੀਤੇ ਜਾਂਦੇ ਹਨ, ਉਹਨਾਂ ਨੂੰ ਬਹੁਤ ਹੀ ਕੁਸ਼ਲਤਾ ਦੇ ਨਾਲ ਕਵਰ ਕੀਤਾ ਜਾਂਦਾ ਹੈ। ਮੈਂ ਸ਼੍ਰੀ ਸਨਾਤਨ ਧਰਮ ਸਭਾ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜਿੱਥੋਂ ਤੱਕ ਵਿਜੇਦਸ਼ਮੀ ਦਾ ਸੰਬੰਧ ਹੈ, ਵਿਜੇਦਸ਼ਮੀ ਦਾ ਅਹ, ਜਿਹੜਾ ਸਮਾਗਮ ਹੈ ਉਹ ਬਾਰਾਂ ਅਕਤੂਬਰ ਨੂੰ ਸ਼੍ਰੀ ਸਨਾਤਨ ਧਰਮ ਸਭਾ ਵੱਲੋਂ, ਜਿਵੇਂ ਕਿ ਪਿਛਲੇ ਪੰਜਾਹ ਸਾਲ ਤੋਂ ਮਨਾਉਂਦੇ ਆ ਰਹੇ ਹਾਂ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ, ਜਿਸ ਨੂੰ ਹੁਣ ਸਕੂਲ ਆਫ ਐਮੀਨੈਂਸ ਨੰਗਲ ਦਾ ਨਾਮ ਦਿੱਤਾ ਗਿਆ ਹੈ, ਉਸ ਦੇ ਗਰਾਊਂਡ ਦੇ ਵਿੱਚ ਮਨਾਇਆ ਜਾਂਦਾ ਹੈ। ਸ਼ੁਰੂ ਤੋਂ ਹੀ, ਜਦੋਂ ਤੋਂ ਸਾਡੀ ਸਨਾਤਨ ਧਰਮ ਸਭਾ ਅਸਤਿਤਵ ਦੇ ਵਿੱਚ ਆਈ ਹੈ ਨੰਗਲ ਦੇ ਵਿੱਚ, ਉਦੋਂ ਤੋਂ ਹੀ ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਨੰਗਲ ਦੇ ਗਰਾਊਂਡ ਦੇ ਵਿੱਚ ਇਹ ਤਿਉਹਾਰ ਮਨਾਉਂਦੇ ਹਾਂ।
ਇਸ ਤਿਉਹਾਰ ਦੇ ਵਿੱਚ ਸਾਰੇ ਜੋ ਵੀ ਪ੍ਰਬੰਧ ਹੈ, ਪ੍ਰਸ਼ਾਸਨ ਨੂੰ ਜੋ ਵੀ ਚਿੱਠੀਆਂ ਹੈ ਉਹ ਜਾ ਚੁੱਕੀਆਂ ਹੈ ਤੇ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਬੈਂਸ ਨੂੰ ਵੀ ਨਿਮੰਤਰਣ ਜਿਹੜਾ ਹੈ ਦਿੱਤਾ ਜਾ ਚੁੱਕਿਆ ਹੈ। ਜੋ ਵੀ ਉੱਥੇ ਸਾਡੇ ਨਾਲ ਸਹਿਯੋਗ ਕਰਦੇ ਆ, ਸਾਰਿਆਂ ਨੂੰ ਅਸੀਂ ਨਿਮੰਤਰਣ ਭੇਜ ਚੁੱਕੇ ਹਾਂ। ਅਸੀਂ ਧੰਨਵਾਦੀ ਹਾਂ ਅਹ, ਪੰਜਾਬ ਪੁਲਿਸ ਦੇ ਵੀ, ਜਿਹੜੇ ਕਿ ਸਾਡੇ ਨਾਲ ਹਰ ਸਾਲ ਕੋਆਪਰੇਟ ਕਰਦੇ ਆ ਤੇ ਉੱਥੇ ਜੋ ਵੀ ਅਨੁਸ਼ਾਸਨ ਹੈ ਉਸ ਨੂੰ ਕਰਨ ਦੇ ਵਿੱਚ ਸਹਾਇਤਾ ਕਰਦੇ ਆ। ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਦੇ ਜਿਹੜੇ ਵਲੰਟੀਅਰਸ ਹੈ, ਉਹ ਵੀ ਅਨੁਸ਼ਾਸਨ ਕਾਇਮ ਕਰਨ ਦੇ ਵਿੱਚ ਉੱਥੇ ਸਾਡਾ ਸਹਿਯੋਗ ਕਰਦੇ ਆ। ਅਸੀਂ ਉਹਨਾਂ ਦਾ ਵੀ ਬਹੁਤ ਜ਼ਿਆਦਾ ਸ਼੍ਰੀ ਸਨਾਤਨ ਧਰਮ ਸਭਾ ਵੱਲੋਂ ਧੰਨਵਾਦ ਕਰਦੇ ਹਾਂ। ਤੇ ਇਸ ਸਾਲ ਵੀ ਅਹ, ਜਿਵੇਂ ਹਰ ਸਾਲ ਦੀ ਤਰ੍ਹਾਂ ਸ਼੍ਰੀ ਸਨਾਤਨ ਧਰਮ ਡਰਾਮਾਟਿਕ ਕਲੱਬ ਮੇਨ ਮਾਰਕੀਟ ਨੰਗਲ ਵੱਲੋਂ ਉੱਥੇ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਰਾਵਣ ਮੇਘਨਾਥ ਦਾ ਰਾਵਣ ਮੇਘਨਾਥ ਔਰ ਕੁੰਭਕਰਨ ਨੂੰ ਲੈ ਕੇ ਜਾਇਆ ਜਾਂਦਾ ਹੈ ਤੇ ਰਾਮਚੰਦਰ ਜੀ ਦੇ ਨਾਲ ਉੱਥੇ ਯੁੱਧ ਜਿਹੜਾ ਹੈ ਉਸ ਦਾ ਦ੍ਰਿਸ਼ ਦਿਖਾਇਆ ਜਾਂਦਾ ਹੈ। ਉਹ ਸ਼੍ਰੀ ਸਨਾਤਨ ਧਰਮ ਡਰਾਮਾਟਿਕ ਕਲੱਬ ਉਸੇ ਤਰ੍ਹਾਂ ਨਾਲ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਉਸ ਪੰਡਾਲ ਦੇ ਵਿੱਚ ਪਹੁੰਚਦੇ ਹੈ ਤੇ ਉੱਥੇ ਰਾਮਲੀਲਾ ਦਾ ਮੰਚਨ ਜਿਹੜਾ ਹੈ ਉਸ ਗਰਾਊਂਡ ਦੇ ਵਿੱਚ ਕਰਦੇ ਹੈ ਤੇ ਰਾਵਣ ਵੱਧ ਮੇਘਨਾਥ ਵੱਧ ਉਸ ਗਰਾਊਂਡ ਦੇ ਵਿੱਚ ਹੀ ਦਿਖਾਇਆ ਜਾਂਦਾ।
ਸੋ ਸ਼ਰਮਾ ਜੀ, ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗੇ ਕਿ ਜਿਵੇਂ ਇਹ ਜਿਹੜੇ ਪੁਤਲੇ ਬਣਾ ਰਹੇ ਨੇ, ਇਹ ਵਿਸ਼ੇਸ਼ ਕਾਰੀਗਰ ਜਿਹੜੇ ਆ ਕਿ ਮੁਸਲਿਮ ਬਰਾਦਰੀ ਦੇ ਨੇ, ਔਰ ਕੁਝ ਲੋਕ ਹਿੰਦੂ ਮੁਸਲਿਮ ਸਿੱਖ ਦੇ ਵਿੱਚ ਧਰਮਾਂ ਦੇ ਵਿੱਚ ਵੰਡੀਆਂ ਪਾਉਣ ਦੀਆਂ ਗੱਲਾਂ ਕਰਦੇ ਨੇ, ਅਜਿਹੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਹਾਂ, ਜਿੱਥੋਂ ਤੱਕ ਕਾਰੀਗਰਾਂ ਦਾ ਸੰਬੰਧ ਹੈ, ਪਿਛਲੇ ਲਗਭਗ ਤੀਹ ਸਾਲ ਤੋਂ ਇਹੀ ਕਾਰੀਗਰ ਜਿਹੜੇ ਹੈ ਉਹ ਸਾਡੇ ਕੋਲ ਆਉਂਦੇ ਹੈ ਤੇ ਪੁਤਲੇ ਬਣਾਉਣ ਦਾ ਕੰਮ ਕਰਦੇ ਹੈ। ਇਹ ਸਨਾਤਨ ਪਰੰਪਰਾ ਦੇ ਨਾਲ ਇੱਥੇ ਕੰਮ ਕਰਦੇ ਹੈ। ਬਹੁਤ ਹੀ ਸ਼ੁੱਧੀ ਦੇ ਨਾਲ ਇਹ ਪੁਤਲਿਆਂ ਦਾ ਨਿਰਮਾਣ ਜਿਹੜਾ ਹੈ ਕਰਦੇ ਹੈ। ਕਿਸੇ ਤਰ੍ਹਾਂ ਦਾ ਇੱਥੇ ਧਰਮ ਦਾ ਜਿਹੜਾ ਹੈ ਵਿਤਕਰਾ ਜਾਂ ਧਰਮ ਦਾ ਭੇਦਭਾਵ ਨਹੀਂ ਕੀਤਾ ਜਾਂਦਾ। ਬਹੁਤ ਹੀ ਸ਼ੁੱਧੀ ਦੇ ਨਾਲ ਇਹ ਕੰਮ ਕਰਦੇ ਆ। ਸੋ ਲੋਕਾਂ ਦੇ ਅੱਗੇ ਇਹੀ ਬੇਨਤੀ ਹੈ ਕਿ ਆਪਸੀ ਭਾਈਚਾਰੇ ਦੇ ਨਾਲ ਅਸੀਂ ਸਾਰੇ ਜਿਹੜੇ ਤਿਉਹਾਰ ਹੈ ਮਨਾਈਏ ਤੇ ਆਪਸੀ ਭਾਈਚਾਰੇ ਦੇ ਵਿੱਚ ਜਿਹੜਾ ਹੈ ਉਹ ਜਿਹੜੇ ਸਾਡੇ ਤਿਉਹਾਰ ਹੈ ਉਹ ਜੱਟੀਏ।